ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰੇਮ ਸਿੰਘ, ਸੇਵਾਦਾਰ, ਗੁਰਦੁਆਰਾ ਸਾਹਿਬ ਸ਼੍ਰੀ ਕਲਗੀਧਰ ਸਿੰਘ ਸਭਾ, ਮੁਹੱਲਾ ਮਹਿਤਾਬਗੜ੍ਹ, ਹਲਕਾ ਕਪੂਰਥਲੇ ਤੋਂ। ਜਿੰਨੇ ਮੇਰੇ ਵੀਰ ਭੈਣ ਭਰਾ ਸਾਰੇ ਇਸ ਵੀਡੀਓ ਨੂੰ ਵੇਖ ਰਹੇ ਆ, ਮੈਂ ਤੁਹਾਡੇ ਚਰਨਾਂ ਵਿੱਚ ਆਪਣੀਆਂ ਕੁਝ ਬੇਨਤੀਆਂ ਰੱਖਣੀਆਂ ਜੀ, ਤੁਸੀਂ ਸਾਰੇ ਜਣੇ ਧਿਆਨ ਦੇਣਾ। ਸੰਗਤ ਜੀ, ਗੱਲ ਇਹ ਹੈ ਕਿ ਅੱਜ ਮਿਤੀ ਪੰਦਰਾਂ ਛੇ ਦੋ ਹਜ਼ਾਰ ਪੱਚੀ ਨੂੰ, ਕੱਲ੍ਹ ਦਾ ਇੱਕ ਮੈਂ ਤੁਹਾਡੇ ਨਾਲ ਵਾਕਿਆ ਇੱਕ ਸਾਂਝਾ ਕਰਨਾ ਚਾਹੁੰਦਾ। ਮੈਂ ਤਾਂ ਇੱਕ ਸਕਰੀਨ ਤੇ ਤੁਸੀਂ ਵੀਡੀਓ ਵੀ ਦੇਖ ਸਕਦੇ ਹੋ ਨਾ। ਕੱਲ੍ਹ ਚੌਦਾਂ ਜੂਨ ਦੀ ਗੱਲ ਆ, ਕੱਲ੍ਹ ਸਾਢੇ ਕੁ ਬਾਰਾਂ ਵਜੇ ਨਾ ਮਹਿਤਾਬਗੜ੍ਹ ਗੁਰਦੁਆਰਾ ਸਾਹਿਬ ਦੇ ਬਾਹਰ ਦੀ ਗੱਲ ਆ। ਮੈਂ ਤੁਹਾਨੂੰ ਜਿਹੜੀ ਮਹਿਤਾਬਗੜ੍ਹ ਗੁਰਦੁਆਰਾ ਸਾਹਿਬ ਦੀ ਗੱਲ ਆ, ਜਿਹੜੀ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕਰਨੀ ਚਾਹੁੰਦਾ। ਮਹਿਤਾਬਗੜ੍ਹ ਨਾ ਗੁਰਦੁਆਰਾ ਸਾਹਿਬ ਦੇ ਬਾਹਰ ਕੈਮਰਾ ਲਵਾਇਆ ਸੀ ਨਵਾਂ ਇੱਕ ਦਿਨ ਪਹਿਲਾਂ, ਤੇ ਉਹਦੇ ਸਾਹਮਣੇ ਇੱਕ ਘਰ ਆ ਮੁੰਡਾ ਪੁੰਨੂ ਨਾਮ ਦਾ। ਉਹਨੇ ਕੀ ਕੀਤਾ, ਕੱਲ੍ਹ ਚੌਦਾਂ ਤਰੀਕ ਵਾਲੇ ਦਿਨ ਦੁਪਹਿਰ ਦਾ ਸਮਾਂ ਸੀ, ਸਾਢੇ ਕੁ ਬਾਰਾਂ ਵਜੇ ਬਾਹਰ ਗਲੀ ਦੇ ਵਿੱਚੋਂ ਗੁਰਦੁਆਰਾ ਸਾਹਿਬ ਦੀ ਕੰਧ ਨਾਲ ਪੌੜੀ ਲਾ ਕੇ ਨਾ, ਲੱਕੜ ਦੀ ਪੌੜੀ ਲਾ ਕੇ ਤੇ ਗੁਰਦੁਆਰਾ ਸਾਹਿਬ ਦੀ ਛੱਤ ਦੇ ਉੱਤੇ ਚੜ੍ਹ ਗਏ। ਤੇ ਦਿਨੇ ਦੇ ਦੁਪਹਿਰੇ ਸਾਢੇ ਕੁ ਬਾਰਾਂ ਦਾ ਟਾਈਮ ਸੀ, ਤੇ ਮੈਂ ਤੁਹਾਨੂੰ ਵੀਡੀਓ ਰਿਕਾਰਡਿੰਗ ਵੀ ਸ਼ੇ- ਅਹ ਸਾਂਝੀ ਕਰ ਦੂੰਗਾ ਆਪਣੀ ਸਕਰੀਨ ਤੇ, ਤੁਸੀਂ ਦੇਖ ਸਕਦੇ ਹੋ। ਤੇ ਉਹ ਨਾ ਨੇ ਕਿਸੇ ਵੀ ਪ੍ਰਬੰਧਕ ਟੀਮ 'ਚ, ਸਾਡੇ 'ਚ ਗੁਰਦੁਆਰਾ ਸਾਹਿਬ ਦੀ ਇੰਨੀ ਪ੍ਰਬੰਧਕ ਟੀਮ ਆ, ਕਿਸੇ 'ਚੋਂ ਵੀ ਉਹਨੇ ਨਹੀਂ, ਕਿਸੇ ਨੂੰ ਵੀ ਨਹੀਂ ਪੁੱਛਿਆ। ਆਪਣੀ ਮਰਜ਼ੀ ਨਾਲ ਹੀ ਬਾਹਰ ਗਲੀ ਵਿੱਚੋਂ ਬਾਹਰੋਂ ਪੁੱਛੇ ਬਿਨਾਂ ਹੀ ਪੌੜੀ ਲਾ ਕੇ ਨਾ ਲੱਕੜ ਦੀ ਗੁਰਦੁਆਰਾ ਸਾਹਿਬ ਦੀ ਛੱਤ ਤੇ ਚੜ੍ਹ ਗਿਆ। ਤੇ ਉਹਨੇ ਘਟੀਆ ਸ਼ਬਦਾਵਲੀ, ਗੰਦੀ ਸ਼ਬਦਾਵਲੀ ਵੀ ਵਰਤੀ ਮੇਰਾ ਨਾਮ ਲੈ ਕੇ, ਮ- ਮੇਰੇ ਪਰਿਵਾਰ ਤੱਕ ਗਾਲਾਂ ਵੀ ਗੰਦੀਆਂ ਕੱਢੀਆਂ ਉਹਨੇ, ਜਿਹੜਾ ਕਿ ਉਹ ਅਹ, ਕੈਮਰੇ ਦੇ ਵਿੱਚ ਵੌਇਸ ਰਿਕਾਰਡ ਹੋਈ ਆ, ਆਵਾਜ਼ ਰਿਕਾਰਡ ਹੋ ਗਈ ਕੈਮਰੇ ਦੇ ਵਿੱਚ। ਲੱਕੜ ਦੀ ਪੌੜੀ ਲਾ ਕੇ ਨਾਲੇ ਚੜ੍ਹਦਾ ਜਾਂਦਾ, ਨਾਲੇ ਗੰਦੀਆਂ ਗਾਲਾਂ ਕੱਢੀ ਜਾਂਦੇ ਆ। ਤੇ ਦੂਜੀ ਗੱਲ, ਉੱਪਰ ਜਦੋਂ ਛੱਤ ਤੇ ਜਾਣ ਤੋਂ ਬਾਅਦ ਚ ਗੁਰਦੁਆਰਾ ਸਾਹਿਬ ਦੇ ਇੱਕ ਹਿਸਾਬ ਦਾ ਐਂਟਰ ਅੰਦਰ ਹੋ ਕੇ ਐਂਟਰ ਹੋ ਕੇ ਗੁਰਦੁਆਰਾ ਸਾਹਿਬ ਦੀ ਛੱਤ ਤੇ ਖੜ੍ਹ ਕੇ ਵੀ ਉਹਨੇ ਗੰਦੀਆਂ ਗਾਲਾਂ ਕੱਢੀਆਂ ਮੇਰਾ ਨਾਮ ਲੈ ਕੇ। ਤੇ ਫਿਰ ਉਹਨੇ ਉੱਪਰੋਂ ਕੈਮਰਾ ਨਾ ਜਿਹੜੇ ਗੁਰਦੁਆਰਾ ਸਾਹਿਬ ਦਾ, ਉਹ ਦੂਜੀ ਸਾਈਡ ਵੱਲ ਘੁਮਾ ਦਿੱਤਾ, ਆਪਣੇ ਘਰ ਵੱਲੋਂ ਹਟਾ ਕੇ ਬੈਕ ਸਾਈਡ ਵਾਲੀ ਘੁਮਾ ਦਿੱਤਾ ਕਿ ਜਿੱਧਰ ਨੂੰ ਕੈਮਰੇ ਤੇ ਪਹਿਲਾਂ ਬੈਕ ਸੀ ਉਧਰ ਨੂੰ ਕੈਮਰਾ ਉਲਟ ਘੁਮਾ ਦਿੱਤਾ ਹੈਂ। ਤੇ ਸ਼ਾਮ ਨੂੰ ਜਦੋਂ ਸਾਡਾ ਆਇਆ ਮੈਂ ਮਹੱਲੇ ਤੇ, ਜਦੋਂ ਮੈਂ ਧਿਆਨ ਮਾਰਿਆ ਕੈਮਰਾ ਦੀ ਨਾ ਜਿਹੜਾ ਪਾਸਾ ਇੱਕ ਪਾਸਾ ਬਦਲਿਆ ਹੋਇਆ ਸੀਗਾ, ਦੂਜੇ ਪਾਸੇ ਨੂੰ ਘੁਮਾ ਕੇ ਕੀਤਾ ਹੋਇਆ ਸੀ। ਜਦੋਂ ਸਾਡੇ ਗੁਰਦੁਆਰਾ ਸਾਹਿਬ ਦੇ ਕਮੇਟੀ ਮੈਂਬਰਾਂ ਦੇ ਕੋਲ ਕੈਮਰੇ ਦੇ ਵਿੱਚ ਮੈਂ ਵੇਖਿਆ, ਵੀਡੀਓ ਕਢਾ ਕੇ ਵੇਖੀ, ਤਾਂ ਉਹ ਇਹ ਬੰਦੇ ਨੇ ਜਿਹੜਾ ਨਾਮ ਦਾ ਮੈਂ ਤੁਹਾਨੂੰ ਦੱਸਿਆ, ਪੁੰਨੂ ਨਾਮ ਦਾ ਬੰਦਾ, ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਘਰ ਹੀ ਆ ਉਹਨਾਂ ਦਾ। ਉਹ ਮੁੰਡਾ ਉਹਨੇ ਨਾ ਪੌੜੀ ਲਾ ਕੇ ਚੜ੍ਹਦਾ ਪਿਆ ਤੇ ਨਾਲੇ ਗੰਦੀਆਂ ਗਾਲਾਂ ਕੱਢਦਾ ਪਿਆ। ਉਹ ਵੀਡੀਓ ਬਣਾ ਕੇ ਕਲਿੱਪ ਕੱਟ ਕੇ ਰੱਖ ਲਈ ਆਪਣੇ ਕੋਲ। ਤੇ ਉਸ ਤੋਂ ਬਾਅਦ ਪ੍ਰਬੰਧਕ ਜਨਾਂ ਨੇ ਸਾਰਿਆਂ ਨੇ ਜਾ ਕੇ ਉਹਨੂੰ ਪੁੱਛਿਆ ਤੇ ਪਹਿਲਾਂ ਤਾਂ ਬਹਾਨਾ ਲਾਈ ਜਾਵੇ ਕਿ ਮੈਂ ਬਿਜਲੀ ਦੀ ਤਾਰ ਠੀਕ ਕਰਨ ਚੜਿਆ ਹੈਗਾ। ਉਹਨੂੰ ਕਿਹਾ ਵੀ ਜੇ ਤੂੰ ਪੁੱਛਣਾ ਵੀ ਤੂੰ ਪੁੱਛ ਵੀ ਤਾਂ ਸਕਦਾ ਸੀ ਕਿਸੇ ਨੂੰ, ਕਿਉਂਕਿ ਪ੍ਰਬੰਧਕ ਨੂੰ ਤੂੰ ਕਿਸੇ ਨੂੰ ਪੁੱਛਿਆ ਨਹੀਂ, ਆਪਣੀ ਮਰਜ਼ੀ ਨਾਲ ਗਲੀ ਵਿੱਚ ਤਾਰ ਲਾ ਕੇ। ਤੇ ਫਿਰ ਕਹਿੰਦਾ ਮੈਂ ਅਹ, ਆਪਣੇ ਕੈਮਰਾ ਸਾਡੇ ਘਰ ਵੱਲੋਂ ਲੱਗਾ ਸੀ, ਮੈਂ ਤਾਂ ਘੁਮਾਤਾ। ਫਿਰ ਕੈਮਰੇ ਦੇ ਵੀ ਮੰਨ ਗਿਆ, ਬਿਜਲੀ ਦੇ ਤਾਰ ਦਾ ਤਾਂ ਬਹਾਨਾ ਹੀ ਸੀਗਾ, ਦੁੱਖ ਤਾਂ ਉਹਨੂੰ ਕੈਮਰੇ ਦਾ ਸੀਗਾ। ਫਿਰ ਦਾਸ ਨੇ ਥੋੜੀ ਉਹਦਾ ਨਾ ਸੋਧਾ ਲਾਇਆ ਉਹਦਾ, ਉਹਦੀ ਸੇਵਾ ਕੀਤੀ ਜਿਹੜੀ ਬਣਦੀ ਸੇਵਾ, ਕਿਉਂਕਿ ਤੇ ਉਹਨੇ ਨਾ ਜਿਹੜੀ ਗੰਦੀਆਂ ਗਾਲਾਂ ਕੱਢੀਆਂ ਉਹਦੇ ਤੋਂ। ਇਹ ਉਹਨੇ ਮਹਿਤਾਬਗੜ੍ਹ ਗੁਰਦੁਆਰਾ ਸਾਹਿਬ ਦੇ ਜਿਹੜੇ ਨਾ ਕੈਮਰੇ ਦੇ ਨਾਲ ਇਦਾਂ ਛੇੜਖਾਨੀ ਕੀਤੀ, ਪੌੜੀ ਲਾ ਕੇ ਜਿਹੜਾ ਘੁਮਾਇਆ ਤੇ ਉੱਤੋਂ ਗੰਦੀਆਂ ਗਾਲਾਂ ਵੀ ਕੱਢੀਆਂ ਅੰਦਰ ਜਾ ਕੇ। ਫਿਰ ਪ੍ਰਬੰਧਕਾਂ ਵੱਲੋਂ ਉਹਨੂੰ ਮਾਫੀ ਮੰਗਾਈ ਗਈ। ਤੇ ਸੋ ਭੈਣ ਭਰਾਵੋ ਵੀ ਉਹ ਜੋ ਹੋਰ ਵੀ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਕਿ ਇਦਾਂ ਦੇ ਜਿਹੜਾ ਚੋਰਾਂ ਨੂੰ ਜਾਂ ਨਸ਼ੇੜੀਆਂ ਨੂੰ ਹੋਰ ਵਸਾਹ ਮਿਲ ਜਾਣਾ। ਮੈਂ ਆਪਣੇ ਨਗਰ ਦੇ ਜਿੰਨੇ ਭੈਣ ਭਰਾ ਮੇਰੇ ਮਹਿਤਾਬਗੜ੍ਹ ਵਾਲੇ ਆ, ਸਾਰੇ ਭੈਣ ਭਰਾਵਾਂ ਨੂੰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਜਿੰਨੇ ਜਣੇ ਵੀ ਤੁਸੀਂ ਨਾ ਯਾਰ ਸਾਥ ਦਿਆ ਕਰੋ, ਕਿਉਂਕਿ ਗੁਰੂ ਘਰ ਤੇ ਜਿਹੜਾ ਇਦਾਂ ਕੋਈ ਵੀ ਅਨਸਰ ਮੁੜ ਕੇ ਸ਼ਰਾਰਤੀ ਕ- ਸ਼ਰਾਰਤ ਕਰ ਸਕਦਾ ਵਾ, ਤੇ ਤੁਸੀਂ ਸਾਥ ਦਿਆ ਕਰੋ, ਨਾਲ ਖੜਿਆ ਕਰੋ। ਤੇ ਹੋਰ ਵੀ ਜਿੰਨੇ ਕੋਈ ਜੇ ਮੈਂ ਕਿਸੇ ਨੇ ਵਧੀਕੀ ਕੀਤੀ ਦੁਬਾਰ ਤੋਂ, ਕਿਸੇ ਨੇ ਵੀ ਗੁਰਦੁਆਰਾ ਸਾਹਿਬ ਦੇ ਨਾਲ ਆਲੇ ਦੁਆਲੇ ਬਿਲਕੁਲ ਕੋਈ ਕਿਸੇ ਦਾ ਘਰ ਨਹੀਂ ਨਾਲ ਲੱਗਦਾ, ਚਾਰੋਂ ਪਾਸੇ ਗਲੀ ਆ, ਚਾਰੋਂ ਪਾਸੇ ਗਲੀ ਲੱਗਦੀ ਗੁਰਦੁਆਰਾ ਸਾਹਿਬ ਨੂੰ। ਅੱਗੇ ਤੋਂ ਹੋਰ ਵੀ ਕਿਸੇ ਨੇ ਜੇ ਪੌੜੀ ਲਾ ਕੇ ਇੱਦਾਂ ਦੀ ਕੋਈ ਸ਼ਰਾਰਤ ਕੀਤੀ ਜਾਂ ਕੋਈ ਹਰਕਤ ਕੀਤੀ, ਉਹਦਾ ਫਿਰ ਚੰਗਾ ਹੀ ਸੋਧਾ ਲਾਇਆ ਜਾਊਗਾ। ਤੇ ਦੂਜੀ ਗੱਲ ਇਹ ਮੇਰੀ ਕ- ਮੈਂ ਕਹਿਣੀ ਚਾਹੁੰਦਾ ਕਿ ਇਹ ਚਾਂਸ ਦੁਬਾਰਾ ਵੀ ਹੋ ਸਕਦਾ। ਮੈਂ ਆਪਣੇ ਪ੍ਰਬੰਧਕ ਜਨਾਂ ਨਾਲ ਵੀ ਮੈਂਬਰਾਂ ਨਾਲ ਸਾਰਿਆਂ ਨਾਲ ਸਲਾਹ ਕੀਤੀ ਆ ਕਿ ਕਿਸੇ ਨੇ ਵੀ ਇਹ ਗ- ਹਰਕਤ ਕੀਤੀ ਦੁਬਾਰਾ ਤੋਂ ਬਾਅਦ ਵਿੱਚ, ਉਹ ਬਖਸ਼ਿਆ ਨਹੀਂ ਜਾਊਗਾ। ਤੇ ਦੂਜੀ ਗੱਲ ਇਹ ਜਿਹੜੇ ਮਹੱਲੇ ਦੇ ਕੌਂਸਲਰ ਆ, ਮੁਖੀ ਬੰਦੇ ਆ, ਉਹਨਾਂ ਨੂੰ ਵੀ ਮੈਂ ਦੱਸ ਦਿੱਤਾ ਕਿ ਇਹ ਜਿਹੜਾ ਚਾਂਸ ਦੁਬਾਰਾ ਹੋਇਆ ਤੇ ਉਹਦੇ ਮ- ਮੋਹਤਬਾਰ ਬੰਦੇ ਨੇ ਮਹੱਲੇ ਦੇ ਜਿਹੜੇ ਨਾ ਮੋਹਤਬਾਰ ਬੰਦੇ, ਫਿਰ ਉਹੀ ਮੁਖੀ ਹੋਣਗੇ ਜੇ ਉਹਨੂੰ ਦੁਬਾਰਾ ਉਹਨੂੰ ਕੋਈ ਨਾ ਨਾ ਉਹਨੂੰ ਸੇਧ ਦਿੱਤੀ ਗਈ। ਜਿਹੜੇ ਕੋਈ ਇਹ ਕੰਮ ਜਿਹੜਾ ਨਾ ਨਸ਼ੇੜੀਆਂ ਦਾ, ਆਹ ਚੋਰਾਂ ਦਾ, ਇਹ ਜਿਹੜੇ ਮਹੱਲੇ ਦੇ ਮੁਖੀ ਜਣੇ ਹੁੰਦੇ ਨਾ, ਉਹਨਾਂ ਦੇ ਹੱਥ ਹੁੰਦੀ ਕਮਾਨ ਏ ਕਿ ਇਹਨਾਂ ਨੂੰ ਮੱਤ ਦੇਣੀ, ਜਿਹੜੀ ਸਿੱਧੀ ਪੰਜਾਬੀ 'ਚ ਗੱਲ ਕਰੀਏ, ਜਿਹੜੀ ਇਹਨਾਂ ਨੂੰ ਮੱਤ ਦੇਣੀ ਆ। ਤੇ ਪਰ ਮੇਰਾ ਉੱਦਾਂ ਕਿਸੇ ਨਾਲ ਕੋਈ ਵੈਰ ਨਹੀਂ ਆ, ਪਰ ਜਿਹੜਾ ਨਸ਼ੇ ਨੇ ਬੇੜਾ ਗਰਕ ਕੀਤਾ, ਉਹ ਮੁੰਡਾ ਖੁਦ ਵੀ ਨਸ਼ੇ ਖਾਂਦਾ ਹੈ। ਪਹਿਲਾਂ ਵੀ ਮੈਨੂੰ ਬੁਰਾ ਭਲਾ ਮੈਨੂੰ ਦੱਸਿਆ ਕਈਆਂ ਨੇ ਕਿ ਮੇਰੀ ਪਿੱਠ ਪਿੱਛੇ ਬੁਰਾ ਭਲਾ ਬੋਲਦਾ ਰਹਿੰਦਾ ਸੀ ਮੇਰਾ ਨਾਮ ਲੈ ਕੇ। ਤੇ ਕੱਲ ਵੀ ਜਿਹੜੀ ਉਹਨੇ ਹਰਕਤ ਕੀਤੀ, ਕੱਲ ਵੀ ਉਹਨੇ ਪਿੱਠ ਪਿੱਛੇ ਹੀ ਕੀਤੀ ਆਪਣੇ ਵੱਲੋਂ, ਉਹਨੇ ਮੇਰੀ ਪਿੱਠ ਪਿੱਛੇ ਹੀ ਮੈਨੂੰ ਗਾਲਾਂ ਕੱਢੀਆਂ, ਉਹ ਕੈਮਰੇ ਦੇ ਵਿੱਚ ਰਿਕਾਰਡ ਹੋ ਗਈਆਂ, ਜਿਹੜੀ ਗੱਲ ਉਹਦੇ ਚਪੇੜਾਂ ਵੱਜੀਆਂ।
ਹੈਂ। ਤੇ ਇਹ ਮੈਂ ਜਿੰਨੇ ਨੇ ਮਹਿਤਾਬਗੜ੍ਹ ਵਾਲੇ ਸਾਰੇ ਮੇਰੇ ਭੈਣ ਭੈਣ ਭਰਾ ਜਿੰਨੇ ਵੀਡੀਓ ਨੂੰ ਵੇਖ ਰਹੇ ਆ, ਮੈਂ ਸਾਰਿਆਂ ਤੱਕ ਮੈਂ ਇਹੀ ਸੁਨੇਹਾ ਲਾਉਣਾ ਚਾਹੁੰਦਾ ਵਾਂ ਕਿ ਭਰਾਵੋ ਵੀ ਸਾਥ ਦਿਆ ਕਰੋ, ਨਾਲ ਖੜਿਆ ਕਰੋ ਕਿ ਗੁਰੂ ਘਰ ਨਾਲ ਵਧੀਕੀ ਹੋਈ ਆ। ਜਿਹੜਾ ਬੰਦਾ ਇੰਨੀ ਹਿੰਮਤ ਕਰ ਸਕਦਾ ਪੌੜੀ ਲਾ ਕੇ ਬਾਹਰੋਂ ਗਲੀ ਚੋਂ ਆਪਣੀ ਮਰਜ਼ੀ ਨਾਲ ਦਿਨੇ ਦੁਪਹਿਰੇ ਕੈਮਰਾ ਘੁਮਾ ਸਕਦਾ ਗੁਰੂ ਘਰ ਦਾ, ਫਿਰ ਉਹਨਾਂ ਕੋਈ ਕਾਂਡ ਕੀਤਾ ਹੋਊਗਾ ਜਦੋਂ ਉਧਰ ਨੂੰ ਕੈਮਰਾ ਘੁਮਾਤਾ, ਕੈਮਰਾ ਘੁੰਮਣ ਤੋਂ ਬਾਅਦ ਚ ਜਿਹੜਾ ਕੈਮਰੇ ਦੇ ਵਿੱਚ ਰਿਕਾਰਡ ਨਹੀਂ ਹੋਇਆ। ਤੇ ਜੇ ਉਹ ਇੱਦਾਂ ਦੀ ਕੋਈ ਦੁਬਾਰਾ ਗਲਤੀ ਕਰਦਾ ਵਾ, ਮੈਂ ਮੁਹੱਲੇ ਦੇ ਜਿੰਨੇ ਮੁਖੀ ਬੰਦੇ ਆ, ਐਮਸੀ ਆ, ਮੈਂ ਉਹਨਾਂ ਨੂੰ ਸਾਰਿਆਂ ਨੂੰ ਦੱਸ ਦਿੱਤਾ ਵਾ। ਤੇ ਜੇ ਕੋਈ ਨਹੀਂ ਉੱਤੇ ਐਕਸ਼ਨ ਲਿਆ ਜਾਊਗਾ, ਫਿਰ ਨਾ ਕੋਈ ਉਹਦੇ ਮਗਰ ਕੋਈ ਆਣ ਕੇ ਨਾ ਹਾੜੇ ਕੱਢੇ ਵੀ ਕਿਸੇ ਨੇ ਧੱਕਾ ਕਰਤਾ, ਕਿਸੇ ਨੇ ਨਜਾਇਜ਼ ਕਰਤੀ। ਜੇ ਕਿਸੇ ਨੂੰ ਉਹਦਾ ਦੁੱਖ ਵਾ ਤਾਂ ਉਹ ਆਪਣੇ ਸਿਰ ਤੇ ਰੱਖ ਕੇ ਫਿਰ ਫੇਰ ਹੀ ਆਵੇ ਮਗਰ, ਕਿਉਂਕਿ ਉਹਨੇ ਜਿਹੜੀ ਗਲਤੀ ਕੀਤੀ ਹੈ ਨਾ, ਇੱਕ ਘਟੀਆ ਸ਼ਬਦਾਵਲੀ ਗੁਰੂ ਘਰ ਦੇ ਅੰਦਰ ਮੇਰਾ ਨਾਮ ਲੈ ਕੇ ਪਰਿਵਾਰ ਤੱਕ ਗੰਦੀਆਂ ਗਾਲਾਂ ਕੱਢੀਆਂ ਹੈਂ। ਦੁਬਾਰਾ ਤੋਂ ਜੇ ਕਿਸੇ ਨੇ ਉਹਨੇ ਜਾਂ ਕਿਸੇ ਹੋਰ ਨੇ ਵੀ ਗਲਤੀ ਕਰ ਦਿੱਤੀ ਇੱਦਾਂ ਦੀ, ਤੇ ਬਖਸ਼ਿਆ ਕੋਈ ਨਹੀਂ ਜਾਊਗਾ। ਉਹਦੇ ਮਗਰ ਆਉਣ ਵਾਲਾ ਵੀ ਨਹੀਂ ਬਖਸ਼ਿਆ ਜਾਊਗਾ, ਜਿਹਨੇ ਗੁਰੂ ਘਰ ਨਾਲ ਚੜ੍ਹ ਕੇ ਆਇਆ ਨਾ, ਜਿਹੜਾ ਜਿਹਨੇ ਗੁਰੂ ਘਰ ਨਾਲ ਮੱਥਾ ਲਾਇਆ। ਗੁਰੂ ਘਰ ਦੇ ਅੰਦਰ ਗੰਦੀਆਂ ਗਾਲਾਂ ਕੱਢ ਦੇਣੀਆਂ ਯਾਰ, ਕੈਮਰੇ ਲਾ ਕੇ ਘੁਮਾ ਕੇ ਘੁਮਾ ਦੇਣੇ ਆਪਣੀ ਮਰਜ਼ੀ ਨਾਲ ਹੀ, ਆਪਣੀ ਪੌੜੀ ਲਾ ਕੇ ਮਰਜ਼ੀ ਨਾਲ ਕੈਮਰੇ ਘੁਮਾ ਦੇਣੇ, ਫਿਰ ਉੱਤੋਂ ਗੁਰੂ ਘਰ ਦੇ ਅੰਦਰ ਆਣ ਕੇ ਗੰਦੀਆਂ ਗਾਲਾਂ ਵੀ ਕੱਢ ਦੇਣੀਆਂ। ਇਸ ਲਈ ਉਹਦਾ ਥੋੜ੍ਹਾ ਉਹਨੂੰ ਸੇਕ ਦਿੱਤਾ ਗਿਆ, ਉਹਦਾ ਸੌਦਾ ਲਾਇਆ ਥੋੜ੍ਹਾ। ਤੇ ਬਾਕੀ ਜਿੰਨੇ ਮੁਖੀ ਬੰਦੇ ਆ ਸਾਰਿਆਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਮੁਹੱਲੇ ਦੇ ਵਿੱਚ ਜਿੰਨੇ ਵੀ ਨਸ਼ੇੜੀ ਬੰਦੇ ਆ ਉਹਨਾਂ ਨੂੰ ਤੁਸੀਂ ਠੱਲ ਪਾਓ, ਇਹ ਤੁਹਾਡੇ ਹੱਥ ਵਾ ਹੁਣ। ਇਹ ਮੇਰੀ ਬੇਨਤੀ ਹੈ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।